ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਭਾਈ ਸੰਤ ਬਾਬਾ ਅਤਰ ਸਿੰਘ ਜੀ ਦੀ ਜੀਵਨ ਸਾਖੀ ਬਾਰੇ ਆਪਾਂ ਅੱਜ ਦੂਸਰਾ ਭਾਗ ਵਿਚਾਰਨ ਲੱਗੇ ਹਾਂ। ਸੰਤ ਅਤਰ ਸਿੰਘ ਜੀ ਜਨਮ ਤੋਂ ਹੀ ਚਮਤਕਾਰੀ ਮਨੁੱਖ ਸਨ, ਸਾਧੂ ਸੁਭਾਅ ਦੇ ਸਨ ਤੇ ਸੰਤ ਜੀ ਬਾਲ ਅਵਸਥਾ ਦੇ ਵਿੱਚ ਹੀ ਜਦੋਂ ਜਿਵੇਂ ਆਮ ਬੱਚੇ ਰੋਂਦੇ ਰਹਿੰਦੇ ਨੇ ਤੇ ਇਸ ਤਰ੍ਹਾਂ ਨਹੀਂ ਸੀ, ਮਤਲਬ ਸੰਤ ਜੀ ਪੰਘੂੜੇ ਤੇ ਪਏ ਹੱਸਦੇ ਰਹਿੰਦੇ, ਖੇਡਦੇ ਰਹਿੰਦੇ, ਮੁਸਕਰਾਉਂਦੇ ਰਹਿੰਦੇ। ਜੋ ਥੋੜ੍ਹਾ ਵੱਡੇ ਹੋਏ ਤਾਂ 5 ਕੁ ਸਾਲ ਦੇ ਹੋਏ, ਬਾਬਾ ਕਰਮ ਸਿੰਘ ਜੀ ਦੇ ਨਾਲ ਨਿਰਮਲਿਆਂ ਦੇ ਡੇਰੇ ਜਾਣ, ਕਥਾ ਸੁਣਨ ਵਾਸਤੇ ਜਾਣ ਲੱਗ ਪਏ। ਤਾਂ ਹੌਲੀ ਹੌਲੀ ਵੱਡੇ ਹੋਏ, 7 ਸਾਲਾਂ ਦੀ ਉਮਰ ਦੇ ਵਿੱਚ ਸੰਤ ਜੀ ਨੂੰ ਬਾਬਾ ਬੂਟਾ ਸਿੰਘ ਦੇ ਨਿਰਮਲਿਆਂ ਦੇ ਡੇਰੇ ਦੇ ਵਿੱਚ ਪੜ੍ਹਨ ਵਾਸਤੇ ਬਿਠਾ ਦਿੱਤਾ। ਸੰਤ ਅਤਰ ਸਿੰਘ ਜੀ ਨੇ ਉਰਦੂ ਜਾਂ ਹੋਰ ਕੋਈ ਭਾਸ਼ਾ ਪੜ੍ਹਨ ਤੋਂ ਇਨਕਾਰ ਕਰ ਦਿੱਤਾ ਤੇ ਗੁਰਮੁਖੀ ਪੜ੍ਹਨ ਦੇ ਵਾਸਤੇ ਨਿਰਮਲਿਆਂ ਦੇ ਡੇਰੇ ਦੇ ਵਿੱਚ ਜਾਣ ਲੱਗੇ ਤੇ ਉੱਥੇ ਉਹਨਾਂ ਨੇ ਗੁਰਮੁਖੀ ਪੜ੍ਹਾਈ ਜਿਹੜੀ ਸਿੱਖੀ ਤੇ ਥੋੜ੍ਹੇ ਵੱਡੇ ਹੋਏ ਤੇ ਉਦੋਂ ਬਾਅਦ ਜਦੋਂ ਗੁਰਮੁਖੀ ਪੜ੍ਹਨੀ ਸਿੱਖ ਗਏ ਤਾਂ ਫਿਰ ਡੰਗਰ ਚਾਰਨ ਲੱਗ ਪਏ ਭਾਈ। ਡੰਗਰ ਚਾਰਦੇ ਚਾਰਦੇ ਹੋਰ ਥੋੜ੍ਹੇ ਵੱਡੇ ਜਵਾਨ ਹੋਏ ਤੇ ਡੰਗਰ ਚਾਰਨ ਦੇ ਸਮੇਂ ਸੰਤ ਅਤਰ ਸਿੰਘ ਜੀ ਆਪਣੇ ਸਾਥੀਆਂ ਨੂੰ ਲੀਰਾਂ ਦੀਆਂ ਮਾਲਾ ਬਣਾ ਕੇ ਦਿੰਦੇ, ਆਪ ਵੀ ਲੀਰਾਂ ਨੂੰ ਗੰਢਾਂ ਦੇ ਕੇ ਉਹਦੀ ਮਾਲਾ ਬਣਾ ਕੇ ਵਾਹਿਗੁਰੂ ਨਾਮ ਜਪਦੇ, ਕਈ ਵਾਰੀ ਉੱਚੀ ਸੁਰ ਦੇ ਵਿੱਚ ਸ਼ਬਦ ਪੜ੍ਹਦੇ ਅਤੇ ਨਾਲ ਦੂਜੇ ਸਾਥੀਆਂ ਨੂੰ ਵੀ, ਪਾਲੀਆਂ ਨੂੰ ਵੀ ਕਹਿੰਦੇ, ਭਾਈ ਤੁਸੀਂ ਵੀ ਸ਼ਬਦ ਪੜ੍ਹੋ। ਸੰਤ ਜੀ ਕਦੇ ਵੀ ਡੰਗਰਾਂ ਨੂੰ ਗਾਲਾਂ ਨਹੀਂ ਕੱਢਦੇ ਸਨ, ਕਦੇ ਵੀ ਮਤਲਬ ਡੰਡਾ ਨਹੀਂ ਮਾਰਦੇ, ਕੁੱਟਦੇ ਮਾਰਦੇ ਨਹੀਂ ਸਨ। ਬੜੇ ਪ੍ਰੇਮ ਨਾਲ ਉਹਨਾਂ ਦੀ ਸੇਵਾ ਕਰਦੇ ਤੇ ਉਹਨਾਂ ਨੂੰ ਚਾਰ ਕੇ ਲਿਆਉਂਦੇ। ਨਾਲ ਦੇ ਪਾਲੀ ਸਾਥੀਆਂ ਨੂੰ ਵੀ ਕਹਿੰਦੇ, ਭਾਈ ਗੰਦੇ ਗੀਤ ਗਾਉਣੇ, ਮੂੰਹ ਦੇ ਵਿੱਚੋਂ ਕੋਈ ਗਾਲ ਕੱਢਣੀ, ਇਹ ਬਹੁਤ ਮਾੜੀ ਗੱਲ ਹੈ। ਤੇ ਆਪਾਂ ਸਾਰੇ ਰੱਬ ਦਾ ਨਾਮ ਲਈਏ, ਪਰਮੇਸ਼ਰ ਦਾ, ਜਿਨ੍ਹਾਂ ਨੇ ਆਪਾਂ ਨੂੰ ਮਨੁੱਖਾ ਜਨਮ ਬਖਸ਼ਿਆ ਹੈ, ਉਹਦਾ ਜਸ ਗਾਈਏ, ਬਾਣੀ ਪੜ੍ਹੀਏ, ਵਾਹਿਗੁਰੂ ਦਾ ਜਾਪ ਕਰੀਏ, ਤਾਂ ਆਪਣਾ ਜੀਵਨ ਜਿਹੜਾ ਉਹ ਸਫਲਾ ਹੋ ਸਕਦਾ ਹੈ। ਸੋ ਸੰਤਾਂ ਦੀ ਸੰਗਤ ਕਰਕੇ ਕਈ ਬਚਪਨ ਦੇ ਜਿਹੜੇ ਉਹਨਾਂ ਦੇ ਸੰਗੀ ਸਾਥੀ ਸਨ, ਉਹ ਵੀ ਗੁਰਮੁਖ ਪਿਆਰੇ ਬਣੇ, ਸੇਵਾ ਸਿਮਰਨ ਦੇ ਵਿੱਚ ਲੱਗੇ। ਉਦੋਂ ਬਾਅਦ ਥੋੜ੍ਹੇ ਵੱਡੇ ਹੋਏ, ਜਵਾਨ ਹੋਏ ਤਾਂ ਖੇਤੀਬਾੜੀ ਕੰਮ ਦੇ ਵਿੱਚ ਆਪਦੇ ਪਿਤਾ ਕਰਮ ਸਿੰਘ ਦੇ ਨਾਲ ਹਿੱਸਾ ਪਾਉਣ ਲੱਗੇ। ਜਾ ਕੇ ਖੇਤਾਂ ਦੇ ਵਿੱਚ ਕੰਮ ਕਰਾਉਣਾ ਤੇ ਬਹੁਤੀ ਰੁਚੀ ਭਜਨ ਬੰਦਗੀ ਦੇ ਵਿੱਚ ਹੀ ਰੱਖਣੀ। ਹੌਲੀ ਹੌਲੀ ਜਵਾਨ ਹੋਏ ਤੇ ਉਹ ਤੋਂ ਬਾਅਦ ਅੱਗੇ ਜਿਹੜਾ ਪਰਿਕਰਮਾ ਆਏਗਾ, ਉਹ ਭਾਈ ਸੰਤਾਂ ਦਾ, ਜੋ ਜਵਾਨ ਹੋ ਕੇ ਫੌਜ ਦੀ ਭਰਤੀ ਵਾਲਾ, ਉਹ ਆਪਾਂ ਅਗਲੇ ਭਾਗ ਦੇ ਵਿੱਚ ਵਿਚਾਰਾਂਗੇ। ਤੇ ਬਚਪਨ ਤੋਂ ਲੈ ਕੇ ਜਵਾਨੀ ਤੱਕ ਸੰਤਾਂ ਮਹਾਂਪੁਰਸ਼ਾਂ ਨੇ ਸਿਮਰਨ ਦੇ ਨਾਲ ਬਚਪਨ ਤੋਂ ਜੁੜੇ, ਜਵਾਨੀ ਦੇ ਵਿੱਚ ਵੀ ਸਿਮਰਨ ਕੀਤਾ। ਇਸ ਗੱਲ ਦੀ ਚਿੰਤਾ ਮਾਤਾ ਪਿਤਾ ਨੂੰ ਬੜੀ ਰਹਿੰਦੀ ਸੀ ਵੀ ਇਹ ਸਾਡਾ ਮੁੰਡਾ ਸਾਧੂ ਸੁਭਾਅ ਹੈ, ਇਹ ਕੀ ਕਰੂਗਾ, ਇਹਨੇ ਕੰਮ ਕੁਮ ਕੋਈ ਕਰਨਾ ਨਹੀਂ ਤੇ ਇਹ ਤਾਂ ਭਜਨ ਬੰਦਗੀ ਵੱਲ ਹੀ ਤੁਰਿਆ ਰਹਿੰਦਾ। ਸੋ ਅੱਗੇ ਫਿਰ ਜਿਹੜਾ ਪਰਿਕਰਮਾ ਆਊਗਾ, ਉਹ ਸੰਤਾਂ ਦੀ ਫੌਜ ਦੀ ਭਰਤੀ ਦਾ ਹੋਊਗਾ ਭਾਈ, ਆਪਾਂ ਉਹਨੂੰ ਫਿਰ ਕੱਲ੍ਹ ਨੂੰ ਵਿਚਾਰਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।